ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਈ ਵਾਰੀ ਇੱਕ ਬਚਨ ਨੂੰ ਤਿੰਨ ਚਾਰ ਵਾਰੀ ਕਰ ਜਾਂਦੇ ਸਨ। ਬਾਬਾ ਜੀ ਕਹਿੰਦੇ ਸਨ ਕਿ ਕਦੇ ਖੰਡਾ ਦੇਖਿਆ ਹੈ? ਜਦੋਂ ਸਿਆਣਾ ਮਿਸਤਰੀ ਖੰਡੇ ਨੂੰ ਤਿੱਖਾ ਕਰਦਾ ਹੈ ਤਾਂ ਇੱਕ ਵਾਰੀ ਤਿੱਖਾ ਹੁੰਦਾ ਹੈ, ਪਰ ਸਾਧ ਸੰਗਤ ਜੀ ਨਹੀਂ, ਸਾਨ ਤੇ ਤਿੰਨ ਚਾਰ ਵਾਰੀ ਲਾਉਣਾ ਪੈਂਦਾ ਹੈ। ਬਾਬਾ ਜੀ ਕਹਿੰਦੇ ਹਨ ਕਿ ਤੁਹਾਨੂੰ ਦਰਗਾਹ ਵਿੱਚ ਭੇਜਣ ਲਈ ਧਰਮਰਾਜ ਅੱਗੇ ਖੜਾ ਹੈ, ਉਸ ਨਾਲ ਗੱਲ ਕਰਨ ਲਈ, ਤੁਹਾਡੇ ਪਾਪਾਂ ਨੂੰ ਵੱਢਣ ਲਈ ਤੁਹਾਨੂੰ ਤਿੱਖਾ ਕਰੀਦਾ ਹੈ। ਬਾਬਾ ਜੀ ਕਹਿੰਦੇ ਸਨ ਕਿ ਦੋ ਤਿੰਨ ਵਾਰੀ ਤੁਹਾਨੂੰ ਧਾਰ ਲਾਈਦੀ ਹੈ, ਕਿਤੇ ਖੁੰਡੇ ਨਾ ਰਹਿ ਜਾਓ। ਮਹਾਂਪੁਰਸ਼ ਕਹਿੰਦੇ ਹਨ ਕਿ ਤੈਨੂੰ ਦੋ ਘੜੀਆਂ ਦਾ ਸਾਡਾ ਸੰਗ ਮਿਲਿਆ ਹੈ ਤੇ ਅੰਤ ਦਾ ਸਮਾਂ ਜਦੋਂ ਤੁਹਾਡਾ ਆਏਗਾ ਤਾਂ ਲੇਖਾ ਪੱਕਾ ਹੋਏਗਾ। ਚਿੱਤ ਗੁਪਤ ਲਿਖ ਜਾਣਾ, ਲਿਖ ਲਿਖ ਧਰਮ ਵਿਚਾਰੇ। ਇਸ ਕਰਕੇ ਸਾਧ ਸੰਗਤ ਜੀ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਇਹ ਬਚਨ ਤ੍ਰੈ ਕਾਲ ਸੱਤ ਹਨ। ਮਹਾਂਪੁਰਸ਼ ਕਹਿੰਦੇ ਹੁੰਦੇ ਹਨ ਕਿ ਨਾ ਤਾਂ ਜਪ ਦਾ ਫਲ ਮਿਲਦਾ ਹੈ, ਨਾ ਕਿਸੇ ਤਪ ਦਾ ਫਲ ਮਿਲਦਾ ਹੈ, ਤੇ ਨਾ ਹੀ ਕੋਈ ਪਾਠ ਪੂਜਾ ਕੀਤਾ ਹੋਇਆ ਕੰਮ ਆਉਂਦਾ ਹੈ। ਬੰਦੇ ਦਾ ਦੋ ਘੜੀਆਂ ਦਾ ਸਤਸੰਗ ਹੀ ਉਸ ਨੂੰ ਤਾਰਦਾ ਹੈ। ਇਸ ਕਰਕੇ ਬੰਦੇ ਨੂੰ ਢਿੱਲਾ ਨਹੀਂ ਰਹਿਣਾ ਚਾਹੀਦਾ, ਸਤਸੰਗ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮਹਾਂਪੁਰਸ਼ ਕਹਿੰਦੇ ਹਨ ਕਿ ਰਾਮ ਨਾਮ ਜਪਣਾ ਚਾਹੀਦਾ ਹੈ, ਇਸ ਦੇ ਜਪਣ ਨਾਲ ਤੈਨੂੰ ਫਲ ਮਿਲਦਾ ਹੈ ਤੇ ਤੇਰੇ ਮਨ ਵਿੱਚ ਹਮੇਸ਼ਾ ਪਰਮਾਤਮਾ ਦੀ ਯਾਦ ਬਣੀ ਰਹਿੰਦੀ ਹੈ। ਅੰਮ੍ਰਿਤ ਦਾ ਮਤਲਬ ਹੀ ਇਹੀ ਹੈ ਕਿ ਸਹੁੰ ਖਾਧੀ ਜਾਂਦੀ ਹੈ ਤੇ ਗੁਰੂ ਯਾਦ ਰਹਿੰਦਾ ਹੈ, ਤੇ ਅੰਤ ਦੇ ਮੌਕੇ ਤੱਕ ਗੁਰੂ ਯਾਦ ਰਹਿੰਦਾ ਹੈ, ਤੇ ਅੰਤ ਦੇ ਸਮੇਂ ਜੇ ਗੁਰੂ ਮਿਲ ਜਾਏ ਤਾਂ ਫਿਰ ਬਖਸ਼ਿਸ਼ ਹੋ ਜਾਂਦੀ ਹੈ। ਅੱਗੇ ਵੀ ਗੁਰੂ ਦੇ ਚਰਨਾਂ ਵਿੱਚ ਬੰਦੇ ਨੂੰ ਥਾਂ ਮਿਲ ਜਾਂਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਇੱਕ ਸੇਠ ਭੁੱਲ ਭੁਲੇਖੇ ਨਾਲ ਸਤਸੰਗ ਵਿੱਚ ਵੜ ਗਿਆ। ਉੱਥੇ ਜਾ ਕੇ ਉਸਨੇ ਉਪਦੇਸ਼ ਸੁਣਿਆ। ਉਪਦੇਸ਼ ਵਿੱਚ ਮਹਾਂਪੁਰਸ਼ ਕਹਿਣ ਲੱਗੇ ਕਿ ਬੰਦਿਆ, ਢਿੱਲਾ ਨਾ ਰਹੀਂ, ਇਹ ਜਨਮ ਪਰਮਾਤਮਾ ਨੂੰ ਖੋਜਣ ਲਈ ਮਿਲਿਆ ਹੈ, ਇਸ ਲਈ ਉਸ ਦੀ ਆਰਾਧਨਾ ਕਰਿਆ ਕਰ, ਤੇ ਜਦੋਂ ਤੈਨੂੰ ਤੇਰੇ ਕਰਮਾਂ ਦਾ ਫਲ ਮਿਲੇ ਤਾਂ ਇਸ ਦਾ ਫਲ ਵੀ ਤੂੰ ਪਹਿਲਾਂ ਹੀ ਲੈਣਾ ਹੈ। ਇਸ ਤਰ੍ਹਾਂ ਬਚਨ ਕਰਕੇ ਮਹਾਂਪੁਰਸ਼ ਚਲੇ ਗਏ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਗੁਰੂ ਜੀ ਕਹਿੰਦੇ ਹਨ ਕਿ ਕਲਯੁਗ ਵਿੱਚ ਅਜਿਹੇ ਸੰਤ ਨਹੀਂ ਮਿਲਣੇ ਜਿਹੜੇ ਤੁਹਾਨੂੰ ਬਿਠਾ ਕੇ ਹਰੀ ਦਾ ਜਸ ਗਵਾਉਣ। ਆਪਣਾ ਜਸ ਗਾਉਣ ਵਾਲੇ ਤੇ ਮਾਇਆ ਦਾ ਪਸਾਰਾ ਫੈਲਾਉਣ ਵਾਲੇ ਤਾਂ ਬਹੁਤ ਮਿਲ ਜਾਂਦੇ ਹਨ, ਪਰ ਅਸੀਂ ਇਸ ਦੁਨੀਆ ਵਿੱਚ ਹਰੀ ਦਾ ਜਸ ਗਾਉਣ ਵਾਸਤੇ ਆਏ ਹਾਂ। ਅਕਾਲ ਪੁਰਖ ਸਾਡਾ ਪਤੀ ਪਰਮੇਸ਼ਰ ਹੈ ਤੇ ਉਸ ਦੀ ਵਡਿਆਈ ਕਰਨੀ ਬਹੁਤ ਜ਼ਰੂਰੀ ਹੈ। ਹਜ਼ੂਰ ਮਹਾਰਾਜ ਫਰਮਾਉਂਦੇ ਹਨ ਕਿ ਕਰੋੜਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਹਨ ਜਦੋਂ ਬੰਦਾ ਸਤਸੰਗ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਜਪਦਾ ਹੈ।
ਕਈ ਬੰਦੇ ਕਹਿੰਦੇ ਹਨ ਕਿ ਨਾ ਭੂਤ ਹੈ, ਨਾ ਰਾਹੂ ਹੈ, ਨਾ ਕੇਤੂ ਹੈ, ਪਰ ਗੁਰਮੁਖੋ ਸਭ ਕੁਛ ਹੀ ਹੈ। ਭੂਤ ਵੀ ਹੈ, ਜਮ ਵੀ ਹੈ ਤੇ ਪ੍ਰੇਤ ਵੀ ਹੈ। ਪਰ ਜਿੱਥੇ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ, ਉੱਥੇ ਇਹ ਚੀਜ਼ਾਂ ਨੱਕ ਰਗੜ ਕੇ ਜਾਂਦੀਆਂ ਹਨ। ਸ੍ਰੀ guru nanak dev ਜੀ ਦੇ ਸਿੱਖ ਨੂੰ ਧਰਮਰਾਜ ਵੀ ਮੱਥਾ ਟੇਕ ਕੇ ਜਾਂਦਾ ਹੈ। ਸੋ ਸਾਧ ਸੰਗਤ ਜੀ, ਜਿਹੜਾ ਸੇਠ ਸਤ ਸੰਗਤ ਵਿੱਚ ਗਿਆ ਸੀ, ਇੱਕ ਦਿਨ ਉਸ ਦਾ ਅੰਤ ਆ ਗਿਆ। ਜਮਦੂਤ ਉਸ ਨੂੰ ਫੜ ਕੇ ਲੈ ਗਏ ਤੇ ਲਿਜਾ ਕੇ ਧਰਮਰਾਜ ਕੋਲ ਪੇਸ਼ ਕੀਤਾ। ਧਰਮਰਾਜ ਨੇ ਸੇਠ ਦਾ ਸਾਰਾ ਲੇਖਾ ਜੋਖਾ ਦੇਖਿਆ। ਜਿਸ ਦਿਨ ਦਾ ਜੰਮਿਆ ਸੀ ਉਸ ਦਿਨ ਤੋਂ ਲੈ ਕੇ ਮਰਨ ਤੱਕ ਸਾਰਾ ਲੇਖਾ ਦੇਖਿਆ। ਦੇਖ ਕੇ ਕਿਹਾ, ਸੇਠਾ, ਕੁੰਭੀ ਨਰਕ ਵਿੱਚ ਤੇਰਾ ਹੁਣ ਸਮਾਂ ਹੈ। ਨਾ ਤੇਰਾ ਕੋਈ ਜਪ ਹੈ, ਨਾ ਕੋਈ ਤਪ ਹੈ, ਨਾ ਕੋਈ ਤੂੰ ਪਾਠ ਪੂਜਾ ਕੀਤੀ ਹੈ ਤੇ ਨਾ ਹੀ ਕੋਈ ਪੁੰਨ ਦਾਨ ਕੀਤਾ ਹੈ। ਪਰ ਇਸ ਦੇ ਵਿੱਚ ਮਾੜਾ ਜਿਹਾ ਤੁਰੇ ਜਾਂਦੇ ਮਹਾਂਪੁਰਖਾਂ ਦਾ ਤੈਨੂੰ ਸੰਗ ਮਿਲਿਆ ਹੈ। ਇਹ ਇੱਕ ਨਿੱਕਾ ਜਿਹਾ ਪੁੰਨ ਹੈ। ਹੁਣ ਤੂੰ ਇਹ ਦੱਸ ਕਿ ਇਸ ਦਾ ਫਲ ਪਹਿਲਾਂ ਲੈਣਾ ਹੈ ਕਿ ਮਗਰੋਂ ਲੈਣਾ ਹੈ? ਸੋ ਸੇਠ ਨੇ ਮਹਾਂਪੁਰਖਾਂ ਕੋਲੋਂ ਸਤਸੰਗਤ ਵਿੱਚ ਸੁਣਿਆ ਸੀ ਕਿ ਜਦੋਂ ਵੀ ਲੇਖਾ ਜੋਖਾ ਹੋਵੇ ਤਾਂ ਸਤਸੰਗਤ ਦਾ ਫਲ ਪਹਿਲਾਂ ਲੈਣਾ ਹੈ। ਸੋ ਇਹ ਗੱਲ ਉਸ ਨੂੰ ਚੇਤੇ ਸੀ। ਇਸ ਲਈ ਸੇਠ ਨੇ ਧਰਮਰਾਜ ਨੂੰ ਕਿਹਾ ਕਿ ਇਸ ਦਾ ਫਲ ਮੈਂ ਪਹਿਲਾਂ ਲੈਣਾ ਹੈ। ਧਰਮਰਾਜ ਨੇ ਜਮਦੂਤਾਂ ਨੂੰ ਕਿਹਾ ਕਿ ਜਾਓ, ਇਸ ਨੂੰ ਮਹਾਂਪੁਰਖਾਂ ਦੇ ਦਰਬਾਰ ਵਿੱਚ ਲੈ ਜਾਓ। ਜਦੋਂ ਇਹ ਗੁਰੂ ਨਾਨਕ ਦਾ ਸਿੱਖ ਇੱਧਰੋਂ ਚੱਲੇਗਾ, ਉਦੋਂ ਸਾਧ ਸੰਗਤ ਜੀ ਦਰਬਾਰ ਵਿੱਚ ਜਾ ਕੇ ਇੱਕ ਲਾਈਟ ਪੈਣੀ ਸ਼ੁਰੂ ਹੋ ਜਾਏਗੀ। ਲਾਈਟ ਦੇ ਫਿਰ ਸਾਹਮਣੇ ਸ੍ਰੀ guru nanak dev ਜੀ ਦੇ ਦਰਸ਼ਨ ਹੋਣਗੇ ਜਦੋਂ ਇਹ ਘਰੋਂ ਸਰੀਰ ਛੱਡ ਕੇ ਤੁਰੇਗਾ। ਸੋ ਜਮਦੂਤਾਂ ਨੇ ਧਰਮਰਾਜ ਦਾ ਹੁਕਮ ਕਰਕੇ ਇਸ ਤਰ੍ਹਾਂ ਹੀ ਕੀਤਾ। ਉਸ ਨੂੰ ਜਦੋਂ ਸਤਸੰਗਤ ਵਿੱਚ ਛੱਡਣ ਆਏ ਤਾਂ ਸੇਠ ਨੂੰ ਅੰਦਰ ਛੱਡ ਕੇ ਜਮਦੂਤ ਬਾਹਰ ਖੜ੍ਹੇ ਹੋ ਗਏ। ਸੇਠ ਅੰਦਰ ਚਲਾ ਗਿਆ। ਸੇਠ ਆ ਕੇ ਸਤਸੰਗਤ ਵਿੱਚ ਬੈਠ ਗਿਆ। ਅੱਗੇ ਉਸਨੇ ਦੇਖਿਆ ਕਿ ਸੱਚੇ ਪਾਤਸ਼ਾਹ ਦਾ ਦਰਬਾਰ ਸਜਿਆ ਹੋਇਆ ਸੀ, ਰੱਬੀ ਕੀਰਤਨ ਚੱਲ ਰਿਹਾ ਸੀ ਤੇ ਨਾਮ ਬਾਣੀ ਦਾ ਜਾਪ ਹੋ ਰਿਹਾ ਸੀ। ਇਹ ਦੇਖ ਕੇ ਉਹ ਸ਼ਬਦ ਨਾਲ ਜੁੜ ਗਿਆ। ਇੰਨਾ ਜੁੜਿਆ ਕਿ ਜੁੜਦਾ ਜੁੜਦਾ guru nanak dev ਜੀ ਦੇ ਚਿਹਰੇ ਨਾਲ ਪ੍ਰਤੱਖ ਜੁੜ ਗਿਆ। ਇਸ ਤਰ੍ਹਾਂ ਬੈਠਾ ਰਿਹਾ, ਬੈਠਾ ਰਿਹਾ, ਕਾਫੀ ਸਮਾਂ ਬੀਤ ਗਿਆ। ਉੱਥੇ ਘੜੀਆਂ ਘੁੜੀਆਂ ਕਿੱਥੇ ਤੇ ਘੰਟੇ ਹੀ ਲੰਘ ਗਏ। ਉਹ ਸਦਾ ਲਈ ਮੁਕਤ ਹੋ ਗਿਆ। ਇਹ ਤਾਂ ਪ੍ਰੇਮ ਦੀ ਗੱਲ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਸੰਗਤ ਕਰਨੀ ਉਹੀ ਚੰਗੀ ਹੈ ਜਿਸ ਨਾਲ ਬੰਦੇ ਦੀ ਬਿਰਤੀ ਪਰਮਾਤਮਾ ਨਾਲ ਜੁੜ ਜਾਏ, ਉਸ ਨੂੰ ਦੁਨੀਆ ਭੁੱਲ ਜਾਏ, ਘਰ-ਬਾਰ ਸਭ ਭੁੱਲ ਜਾਏ, ਪ੍ਰਸ਼ਾਦਾ ਵੀ ਭੁੱਲ ਜਾਏ ਤੇ ਦੋਸਤ ਮਿੱਤਰ ਵੀ ਭੁੱਲ ਜਾਣ। ਦੀਵਾਨ ਸਜਿਆ ਹੋਇਆ ਸੀ, ਬਾਬਾ ਜੀ ਦੀਵਾਨ ਵਿੱਚ ਬੈਠੇ ਸਨ। ਨਵਾਂ ਰਾਗੀ ਆਇਆ ਤੇ ਰਾਗੀ ਸਿੰਘ ਨੇ ਧਾਰਨਾ ਲਾ ਦਿੱਤੀ।
ਅੱਗੇ ਦਿਸਦੀਆਂ ਭੀੜੀਆਂ ਗਲੀਆਂ, ਜਿੱਥੋਂ ਦੀ ਮਨਾ ਹੈ ਲੰਘਣਾ। ਬਾਬਾ ਜੀ ਕਹਿੰਦੇ ਕਿ ਰਾਗੀ ਸਿੰਘ ਜੀ, ਅੱਗੇ ਤੈਨੂੰ ਭੀੜੀਆਂ ਗਲੀਆਂ ਦਿਸਦੀਆਂ ਹਨ, ਗੁਰੂ ਗ੍ਰੰਥ ਸਾਹਿਬ ਜੀ ਨਹੀਂ ਦਿਸਦੇ? ਫਿਰ ਬਾਬਾ ਜੀ ਨੇ ਕਿਹਾ ਕਿ ਰਾਗੀ ਸਿੰਘ ਜੀ, ਤੁਸੀਂ ਬਾਹਰ ਜਾਓ, ਐਵੇਂ ਸਮਾਂ ਖਰਾਬ ਕੀਤਾ। ਪੂਰਨਮਾਸ਼ੀ ਦਾ ਦਿਹਾੜਾ ਹੈ, ਅੰਮ੍ਰਿਤ ਦਾ ਵੇਲਾ ਹੈ, ਜਿੰਨੀ ਸੰਗਤ ਅੱਜ ਆਈ ਹੈ ਗੁਰੂ ਗ੍ਰੰਥ ਸਾਹਿਬ ਜੀ ਕੋਲ ਸਮਾਧੀਆਂ ਲਾ ਕੇ ਬੈਠੀ ਹੈ ਤੇ ਕੀਰਤਨ ਸੁਣ ਰਹੀ ਹੈ। ਇਸ ਲਈ ਰਾਗੀ ਜੀ, ਤੁਸੀਂ ਐਵੇਂ ਡਰਾਉਣੀਆਂ ਜਿਹੀਆਂ ਧਾਰਨਾ ਨਾ ਲਾਓ। ਇਹਨਾਂ ਲਈ ਦਰਗਾਹ ਵਿੱਚ ਦਰਵਾਜ਼ੇ ਖੁੱਲ੍ਹੇ ਹਨ, ਭੀੜੀਆਂ ਗਲੀਆਂ ਤਾਂ ਉਹਨਾਂ ਲਈ ਹਨ ਜਿਨ੍ਹਾਂ ਦੀ ਗੁਰੂ ਵੱਲ ਪਿੱਠ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਜਮਦੂਤ ਬਾਹਰ ਖੜ੍ਹੇ ਰਹੇ ਤੇ ਕਾਫੀ ਸਮਾਂ ਲੰਘ ਗਿਆ। ਧਰਮਰਾਜ ਨੇ ਦੇਖਿਆ ਕਿ ਜਮਦੂਤ ਤਾਂ ਆਏ ਨਹੀਂ। ਧਰਮਰਾਜ ਨੇ ਦੋ ਜਮਦੂਤ ਹੋਰ ਭੇਜੇ ਕਿ ਜਾਓ ਦੇਖ ਕੇ ਆਓ ਕਿ ਕੀ ਗੱਲ ਹੋ ਗਈ, ਉਹ ਬੰਦਾ ਕਿਉਂ ਨਹੀਂ ਆਇਆ। ਜਦੋਂ ਇੱਧਰੋਂ ਧਰਮਰਾਜ ਦੇ ਹੋਰ ਜਮਦੂਤ ਉਹਨਾਂ ਕੋਲ ਪਹੁੰਚੇ ਤਾਂ ਉਹਨਾਂ ਨੇ ਕਿਹਾ, ਉਹ ਮੂਰਖੋ, ਇੱਥੇ ਖੜ੍ਹੇ ਹੋ ਕੀ ਕਰ ਰਹੇ ਹੋ? ਤੁਸੀਂ ਬੰਦਾ ਕਿਉਂ ਨਹੀਂ ਫੜ ਕੇ ਲਿਆ ਰਹੇ? ਉੱਧਰੋਂ ਪੁਰਾਣੇ ਵਾਲੇ ਜਮਦੂਤਾਂ ਨੇ ਕਿਹਾ ਕਿ ਉਹ ਅੰਦਰੋਂ ਆਇਆ ਹੀ ਨਹੀਂ। ਅਸੀਂ ਬੜੀਆਂ ਤਾੜੀਆਂ ਮਾਰੀਆਂ, ਬੜੀਆਂ ਸੈਨਤਾਂ ਮਾਰੀਆਂ, ਪਰ ਇੱਥੇ ਤਾੜੀ ਸੈਨਤ ਕੀ ਕਰੇ, ਸੇਠ ਤਾਂ ਸਮਾਧੀ ਲਾ ਕੇ ਬੈਠਾ ਹੈ। ਇਸ ਤਰ੍ਹਾਂ ਸਾਰਿਆਂ ਨੇ ਸਲਾਹ ਕਰਕੇ ਵਾਪਸ ਆ ਗਏ ਤੇ ਧਰਮਰਾਜ ਕੋਲ ਪਹੁੰਚ ਗਏ। ਧਰਮਰਾਜ ਨੇ ਕਿਹਾ, ਮੂਰਖੋ, ਉੱਥੇ ਕਿਉਂ ਬੈਠੇ ਰਹੇ? ਜਮਦੂਤਾਂ ਨੇ ਕਿਹਾ, ਮਹਾਰਾਜ, ਉਹ ਅੰਦਰੋਂ ਆਇਆ ਹੀ ਨਹੀਂ, ਝੁੱਲੀ ਜਾਂਦਾ ਹੈ, ਸਮਾਧੀ ਉਸ ਦੀ ਲੱਗੀ ਹੋਈ ਹੈ। ਜੇ ਤੁਸੀਂ ਹੁਕਮ ਕਰੋ ਤਾਂ ਅੰਦਰੋਂ ਖਿੱਚ ਕੇ ਲਿਆਉਂਦੇ ਹਾਂ। ਧਰਮਰਾਜ ਹੱਸ ਕੇ ਕਹਿੰਦਾ, ਉਹ ਬੜੇ ਪਹੁੰਚੇ ਹੋਏ ਸਾਧੂ ਦਾ ਦਰਬਾਰ ਹੈ, ਜੇ ਉਸ ਨੂੰ ਲੈਣ ਗਏ ਤਾਂ ਤੁਹਾਨੂੰ ਵੀ ਚੋਲੇ ਪਵਾ ਕੇ ਕੀਰਤਨ ਕਰਨ ਲਈ ਬਿਠਾ ਲਵੇਗਾ। ਉਹ ਬੰਦਗੀ ਵਾਲੇ ਸਾਧੂ ਦਾ ਦਰਬਾਰ ਹੈ। ਫੇਰ ਧਰਮਰਾਜ ਨੇ ਕਿਹਾ ਕਿ ਸੁਣ ਲਓ, ਅਗਾਂਹ ਨੂੰ ਕਦੇ ਵੀ ਇਹ ਗੱਲ ਵਰਤੇਗੀ, ਜਿਹੜੇ ਸਾਧੂ ਕੋਲ ਭਜਨ ਕੀਰਤਨ ਹੋਵੇ, ਜਿਹੜੇ ਸਾਧੂ ਦੀ ਨੀਅਤ ਸ੍ਰੀ guru nanak dev ਜੀ ਵਿੱਚ ਹੋਵੇ, ਉੱਥੇ ਤੁਸੀਂ ਨੇੜੇ ਵੀ ਨਹੀਂ ਜਾਣਾ। ਫਿਰ ਧਰਮਰਾਜ ਨੂੰ ਜਮਦੂਤਾਂ ਨੇ ਕਿਹਾ ਕਿ ਤੁਹਾਡੇ ਕੋਲ ਤਾਂ ਰਜਿਸਟਰ ਦੇ ਵਿੱਚ ਕਾਗਜ਼ ਹੈ ਜਿਸ ਵਿੱਚ ਸੇਠ ਦਾ ਸਾਰਾ ਕਾਲਾ ਚਿੱਠਾ ਲਿਖਿਆ ਹੋਇਆ ਹੈ, ਉਸ ਦੀਆਂ ਸਾਰੀਆਂ ਕਰਤੂਤਾਂ ਲਿਖੀਆਂ ਹੋਈਆਂ ਹਨ, ਹੁਣ ਇਹ ਕਾਗਜ਼ ਕੀ ਕਰੇਗਾ? ਧਰਮਰਾਜ ਨੇ ਕਿਹਾ, ਹੁਣ ਇਸ ਨੂੰ ਪਾੜਨਾ ਪਏਗਾ। ਸ੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਕਹਿੰਦੇ ਹਨ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਗੁਰੂ ਜੀ ਫਰਮਾਉਂਦੇ ਹਨ ਕਿ ਬੰਦਿਆ, ਉਸ ਕੋਲ ਜਾਇਓ ਜਿੱਥੇ ਸ੍ਰੀ guru nanak dev ਜੀ ਦਾ ਤੇ ਵਾਹਿਗੁਰੂ ਦਾ ਤੁਹਾਨੂੰ ਸਿਮਰਨ ਮਿਲੇ। ਸਿਮਰਨ ਦੇ ਬਿਨਾਂ ਤੁਸੀਂ ਪਾਰ ਨਹੀਂ ਹੋ ਸਕਦੇ। ਨਾਮ ਨੇ ਆਪਾਂ ਸਾਰਿਆਂ ਦਾ ਬੇੜਾ ਪਾਰ ਲਾਉਣਾ ਹੈ। ਇਸ ਕਰਕੇ ਸਾਧ ਸੰਗਤ ਜੀ, ਸੰਗਤ ਦੇ ਵਿੱਚ ਨਾਮ ਜਪੋ। ਸਾਡਾ ਖਹਿੜਾ ਤਾਂ ਹੀ ਛੁੱਟੇਗਾ ਜੇ ਧੰਨ ਗੁਰੂ ਨਾਨਕ ਜੀ ਸਾਡੇ ਕਾਗਜ਼ ਪੜਵਾਉਣਗੇ। ਗੁਰਮੁਖੋ, ਕਿਵੇਂ ਕਾਗਜ਼ ਤੁਹਾਡੇ ਪਾੜੇ ਜਾਣੇ ਹਨ? ਉਹ ਸਿਰਫ ਨਾਮ ਦੀ ਕਮਾਈ ਨਾਲ ਹੀ ਪਾੜੇ ਜਾਣੇ ਹਨ।
ਮਾਇਆ ਦੀ ਜਿਹੜੀ ਸਿੱਖੀ ਸੇਵਕੀ ਹੈ, ਇਹ ਸਿਰਫ ਚਾਰ ਦਿਨਾਂ ਦੀ ਹੈ। ਜਿਹੜੀ ਨਾਮ ਦੀ ਸਿੱਖੀ ਸੇਵਕੀ ਹੈ, ਇਹ ਹਮੇਸ਼ਾ ਦੁਨੀਆ ਰਹਿੰਦੇ ਤੱਕ ਰਹਿੰਦੀ ਹੈ। ਸਤਿਗੁਰੂ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨਾ ਸੂਝੈ ਦੂਜੀ ਠਾਹਰ। ਮੈਨੂੰ ਹੁਣ ਹੋਰ ਕੁਝ ਨਹੀਂ ਸੁੱਝਦਾ, ਮੈਂ ਤੇਰੇ ਦਰ ਤੇ ਡਿੱਗ ਪਿਆ ਹਾਂ, ਚਾਹੇ ਰੱਖ ਲੈ ਚਾਹੇ ਮਾਰ ਦੇ, ਮੈਂ ਤੇਰੇ ਜੋਗਾ ਹੀ ਹਾਂ। ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖਾ ਛੋੜ ਅਲੇਖੈ ਛੂਟੈ, ਹਮ ਨਿਰਗੁਣ ਲੇਹੋ ਉਬਾਰੀ। ਜਦੋਂ ਧਰਮਰਾਜ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਸ੍ਰੀ guru nanak dev ਜੀ ਦਾ ਸਿੱਖ ਹੈ ਤੇ ਭਗਤੀ ਕਰਦਾ ਹੈ, ਤਾਂ ਉਸ ਨੂੰ ਸਾਰੇ ਲੇਖੇ ਪਾੜਨੇ ਪੈਂਦੇ ਹਨ। ਸੋ ਇਸ ਤਰ੍ਹਾਂ ਉਸ ਸੇਠ ਦਾ ਲੇਖਾ ਜੋਖਾ ਵੀ ਧਰਮਰਾਜ ਨੂੰ ਪਾੜਨਾ ਪਿਆ। ਸੋ ਸਾਧ ਸੰਗਤ ਜੀ, ਸਾਨੂੰ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਸਤ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ। ਜਿੰਨੀ ਹੋ ਸਕੇ ਓਨੀ ਹੀ ਥੋੜ੍ਹੀ ਹੈ, ਤਾਂ ਕਿ ਸਾਡਾ ਪਾਰ ਉਤਾਰਾ ਹੋ ਸਕੇ। ਵਾਹਿਗੁਰੂ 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 ਵਾਹਿਗੁਰੂ।